ਪਰ ਉਹ ਨੀਤ ਬਿੱਟੂ ਇਹ ਗੁੱਸਾ ਕਰਦਾ ਵੀ ਮੇਰੇ ਦਾਦੇ ਨੂੰ ਬਿਆਨਤ ਪੁੱਛੜ ਕਹਿੰਦੇ ਹੋ ਹੋਰ ਭਾਈ ਤੈਨੂੰ ਰਾੜੇ ਵਾਲੇ ਸੰਤਾਂ ਦਾ ਪੋਤਾ ਤਾਂ ਕਹਿ ਨਹੀਂ ਸਕਦੇ ਜਿਹੜਾ ਸਾਈਕਲ ਚੋਰ ਬਿੱਟਾ ਜਾਂ ਗੱਲ ਕਰਦਾ ਸੀਗਾ ਵੀ ਰਾਜੋਆਣੇ ਨੇ 71 ਦੀ ਜੰਗ ਲੜੀ ਹੈ ਵੀ ਇੱਕ ਮੁੱਖ ਮੰਤਰੀ ਨੂੰ ਮਾਰਿਆ ਉਹ ਸਾਈਕਲ ਚੋਰ ਬਿੱਟੂ ਬਿੱਟਾ ਜੀ ਗੱਲ ਸੁਣੋ ਜਿਹੜੇ ਲੋਕਾਂ ਨੇ ਰਾਜੀਵ ગાંધી ਮਾਰਿਆ ਹੈ ਉਹ ਲੋਕ ਕਿਵੇਂ ਮਾਰਾ ਦੇ ਉਹਨਾਂ ਨੇ ਕਿੰਨਾ ਕੁ ਮਸ਼ਤਾਵਾ ਕੀਤਾ ਹੁਣ ਮੈਂ ਤਾਂ ਸ਼ਾਇਦ ਗੱਲ ਕਰ ਰਿਹਾ ਵੀ ਜਿਹੜੇ ਰਾਜੋਆਣਾ ਸਾਹਿਬ ਜਾਂ ਜਗਤਾਰ ਸਿੰਘ ਹਜ਼ਾਰਾ ਮਾਫੀ ਮੰਗਣ ਕਿਹੜੀ ਗੱਲ ਦੀ ਮਾਫੀ ਲਈ ਇਹ ਤਾਂ ਗੀਤ ਸਿੱਧੂ ਤੁਹਾਨੂੰ ਪਹਿਲਾਂ ਕਹਿੰਦਾ ਸੀ ਵੀ ਇਹ ਤੁਹਾਡੇ ਛੁੱਤਰ ਵੀ ਬਣਾ ਕਰਨਗੇ ਤੁਹਾਡੇ ਹੱਥਾਂ 'ਚ ਝਾਰੂ ਵੀ ਫੜਾ ਦੇਣਗੇ ਮੈਂ ਪਿਛਾ ਜਿਹੜੇ ਗ੍ਰਹਿ ਮੰਤਰੀ ਨੇ ਇਸ ਦੇਸ਼ ਦੇ ਉਹਨਾਂ ਨੇ ਬਿਆਨ ਦਿੱਤਾ ਹੈ ਕਿ ਵੀ ਜਿਹੜੇ ਬੰਦੀ ਸਿੰਘ ਨੇ ਜਿਵੇਂ ਭਾਈ ਬਲਵੰਤ ਸਿੰਘ ਰਾਜੋਆਣਾ ਆ ਜਗਤਾਰ ਸਿੰਘ ਹਵਾਰਾ ਜਿਨ੍ਹਾਂ ਨੇ ਆਪਣੀਆਂ ਸਜਾਵਾਂ ਪੂਰੀਆਂ ਕਰ ਚੁੱਕੇ ਨੇ ਅਮਿਤ ਸ਼ਾਹ ਕਹਿੰਦਾ ਦੀ ਜੇ ਉਹ ਮਾਫੀ ਨਹੀਂ ਮੰਗ ਰਿਹਾ ਤਾਂ ਅਸੀਂ ਉਹਨਾਂ ਨੂੰ ਕਿਵੇਂ ਛੱਡ ਦੀਏ ਮੈਂ ਇੱਕ ਗੱਲ ਇੱਥੇ ਪੂਰੇ ਤੱਥਾਂ ਦੇ ਅਧਾਰ ਤੇ ਕਰੂੰਗਾ ਸਭ ਤੋਂ ਪਹਿਲੀ ਗੱਲ ਮੈਂ ਪੁੱਛਣਾ ਚਾਹੁੰਦਾ ਵੀ ਜਿਹੜੇ ਰਾਜੀਵ ਗਾਂਧੀ ਦੇ ਕਾਤਲ ਨੇ ਇੱਕ ਉਹ ਜਿਹੜਾ ਸਾਈਕਲ ਚੋਰ ਬਿੱਟਾ ਜਾਂ ਗੱਲ ਕਰਦਾ ਸੀਗਾ ਵੀ ਰਾਜੋਣ ਨੇ 71 ਦੀ ਜੰਗ ਲੜੀ ਜਾਵੇ ਇੱਕ ਮੁੱਖ ਮੰਤਰੀ ਨੂੰ ਮਾਰਿਆ ਉਹ ਸਾਈਕਲ ਚੋਰ ਬਿੱਟੂ ਬਿੱਟਾ ਜੀ ਗੱਲ ਸੁਣੋ ਉਹ ਲੱਖਾਂ ਲੋਕਾਂ ਦਾ ਕਾਤਲ ਸੀ ਜਿਹੜੇ ਲੋਕਾਂ ਨੇ ਰਾਜੀਵ ગાંધી ਮਾਰਿਆ ਉਹ ਲੋਕ ਕਿਵੇਂ ਮਾਰ ਆ ਗਏ ਉਹਨਾਂ ਨੇ ਕਿੰਨਾ ਕੁ ਪਛਤਾਵਾ ਕੀਤਾ ਉਹਨਾਂ ਤੋਂ ਬਾਅਦ ਬੀਬੀ ਬਾਨੋਂ ਦਾ ਬਲਾਤਕਾਰ ਹੋਇਆ ਜਿਹੜਾ ਕਿ ਸਭ ਤੋਂ ਭਾਰਤ ਮਾਤਾ ਇੱਕ ਬੇਟੀ ਨੂੰ ਮਾਂ ਦਾ ਦਰਜਾ ਦਿੰਦੀ ਹੈ ਬੀਬੀ ਬਾਨੋਂ ਦਾ ਰੇਪ ਉਹ ਕੀਤਾ ਉਹਨਾਂ ਨੇ ਕਿਹੜਾ ਪਛਤਾਵਾ ਕੀਤਾ ਨਾਲੇ ਉਹਨਾਂ ਨੇ ਪਛਤਾਵਾ ਕਰਨ ਨਾਲ ਉਹਦੀ ਇੱਜ਼ਤ ਆ ਜਿਹੜੀ ਉਹ ਵਾਪਸ ਆ ਜੂਗੀ ਸਾਡੇ ਸਿੰਘਾਂ ਨੇ ਕਦੇ ਕਿਸੇ ਧੀ ਭੈਣ ਨਾਲ ਆ ਕੰਮ ਨਹੀਂ ਕੀਤਾ ਸਭ ਤੋਂ ਪਹਿਲਾਂ ਮੈਂ ਪੁੱਛਣਾ ਚਾਹੁੰਦਾ ਇਹ ਇੰਡੀਅਨ ਸਟੇਟ ਨੇ ਇੰਡੀਅਨ ਗਵਰਨਮੈਂਟ ਨੇ ਸਭ ਤੋਂ ਪਹਿਲਾਂ ਸਾਡੇ ਹਜ਼ਾਰਾਂ ਬੇਗੁਨਾਹ ਸਿੱਖ ਜਿਹੜੇ ਸਿੱਖਾਂ ਦੀ ਸਭ ਤੋਂ ਪਾਵਨ ਪਵਿੱਤਰ ਧਰਤੀ ਜਿਹਦੇ ਲਈ ਸਿੱਖ ਇੱਕ ਨਹੀਂ ਹਜ਼ਾਰ ਜਨਮ ਲੈ ਕੇ ਵੀ ਆਪਣੀ ਜਾਨ ਦੇ ਸਕਦੇ ਨੇ ਕੰਨ ਦੀ ਸੁਪਰੀਮ ਕੋਰਟ ਸ੍ਰੀ ਅਕਾਲ ਤਖਤ ਸਾਹਿਬ ਹਰਮੰਦਰ ਸਾਹਿਬ ਉੱਥੇ ਟੈਂਕ ਚਾੜ ਕੇ ਅਕਾਲ ਤਖਤ ਸਾਹਿਬ ਨੂੰ ਢੇਡੇਰੀ ਕਰ ਦਿੱਤਾ ਹੈ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਵਿਹਾੜੇ ਤੇ ਹਜ਼ਾਰਾਂ ਬੇਦੋਸੇ ਸਿੱਖਾਂ ਨੂੰ ਮਾਰ ਦਿੱਤਾ ਹੈ ਕੀ ਇੰਡੀਅਨ ਸਟੇਟ ਨੇ ਇਹ ਕਦੇ ਮਾਫੀ ਮੰਗੀ ਹੈ ਵੀ ਉਹ ਸਾਡੇ ਤੋਂ ਗਲਤੀ ਹੋਈ ਹੈ ਸਾਨੂੰ ਪਛਤਾਵਾ ਉਸ ਤੋਂ ਬਾਅਦ ਗੱਲ ਕਰੀਏ ਸਾਡੇ ਸਿੱਖਾਂ ਨੇ ਕਦੇ ਬੇਗੁਨਾ ਨਹੀਂ ਮਾਰੇ ਸਾਡੇ ਸਿੱਖਾਂ ਨੇ ਜੇ ਅਕਾਲ ਤਖਤ ਇੰਦਰਾ ਗਾਂਧੀ ਨੇ ਢਾਇਆ ਜਰਨਲ ਵੈਦਿਆ ਨੇ ਲੀਡ ਕੀਤਾ ਆਰਮੀ ਦਾ ਚੀਫ ਸੀ ਜਿਹੜਾ ਸਾਡੇ ਸਿੱਖਾਂ ਜੇ ਚਾਹੁੰਦੇ ਤਾਂ ਕਿੰਨਿਆਂ ਨੂੰ ਮਾਰ ਦਿੰਦੇ ਸਾਡੇ ਸਿੱਖਾਂ ਨੇ ਉਹ ਬਦਲਾ ਹੀ ਗੱਲਾ ਸਿੱਖਾਂ ਨੂੰ ਲੈਣਾ ਹੁੰਦਾ ਹੈ ਹੈ ਸਾਡੇ ਸਿੱਖਾਂ ਨੇ ਬਦਲਾ ਲੈ ਕੇ ਦਿਖਾਇਆ ਅਹਿਮਦ ਸ਼ਾਹ ਅਬਦਾਲੀ ਤੋਂ ਸੂਬੇ ਸਰਹੰਦ ਤੋਂ ਸਾਡੇ ਸਿੱਖਾਂ ਨੇ ਕਦੇ ਬੇਗੁਨਾ ਨਹੀਂ ਮਾਰਿਆ ਸਾਡੇ ਸਿੱਖਾਂ ਨੇ ਸਿੱਧੀ ਜਾ ਕੇ 인ਦਰਾ ਗਾਂਧੀ ਮਾਰੀ ਸਾਡੇ ਸਿੱਖਾਂ ਨੇ ਲੱਖਾਂ ਨਹੀਂ ਕਈ ਲੱਖ ਬੇਗੁਨਾ ਨੌਜਵਾਨਾਂ ਦੇ ਕਾਤਲ ਬਿਆਨਤ ਸਿੰਘ ਦਾ ਸਿੰਘ ਦਾ ਨੂੰ ਕਹਿ ਨਹੀਂ ਸਕਦੇ ਰਵਨੀਤ ਬਿੱਟੂ ਇਹ ਗੁੱਸਾ ਕਰਦਾ ਵੀ ਮੇਰੇ ਦਾਦੇ ਨੂੰ ਬਿਆਨਤ ਬੁੱਚੜ ਕਹਿੰਦੇ ਹੋ ਹੋਰ ਭਾਈ ਤੈਨੂੰ ਰਾੜੇ ਵਾਲੇ ਸੰਤਾਂ ਦਾ ਪੋਤਾ ਤਾਂ ਕਹਿ ਨਹੀਂ ਸਕਦੇ ਤੇਰੇ ਦਾਦੇ ਨੇ ਬੇਗੁਨਾ ਲੋਕਾਂ ਦਾ ਕਾਤਲ ਕਾਤਲ ਹੈ ਸਾਡੇ ਸਿੱਖਾਂ ਨੇ ਕਦੇ ਬੇਗੁਨਾ ਨਹੀਂ ਮਾਰੇ ਬਦਲਾ ਜ਼ਰੂਰ ਲਿਆ ਐਕਸ਼ਨ ਦਾ ਰਿਐਕਸ਼ਨ ਹੋਇਆ ਐਕਸ਼ਨ ਹੀ ਇੱਦਾ ਪਹਿਲਾਂ ਤੁਸੀਂ ਸਾਡਾ ਹਰਮੰਦਰ ਸਾਹਿਬ ਟਾਇਆ ਹੈ ਟੈਂਕ ਚਾੜੇ ਸਾਡੇ ਸਿੱਖਾਂ ਨੇ ਇੰਦਰਾ ਗਾਂਧੀ ਤੋਂ ਬਦਲਾ ਲਿਆ ਵੈਦਿਆ ਤੋਂ ਬਦਲਾ ਲਿਆ ਉਸ ਤੋਂ ਬਾਅਦ ਝੂਠੇ ਮੁਕਾਬਲਿਆਂ ਦੇ ਵਿੱਚ ਬੱਤ ਸਿੰਘ ਮੁੱਖ ਮੰਤਰੀ ਨੇ ਇੱਕ ਨਹੀਂ ਲੱਖਾਂ ਨੌਜਵਾਨਾਂ ਨਾਲੇ ਸਾਡੇ ਸਿੱਖਾਂ ਨੇ ਸਿੱਧਾ ਮੁੱਖ ਮੰਤਰੀ ਨੂੰ ੜਾਇਆ ਉਸ ਤੋਂ ਬਾਅਦ ਚਲੋ ਪੁਰਾਣਾ ਇਤਿਹਾਸ ਤਾਂ ਤੁਸੀਂ ਜਾਣਦੇ ਹੋ ਹੁਣ ਅਮਿਤ ਸ਼ਾਹ ਇੱਕ ਗੱਲ ਕਰ ਰਿਹਾ ਵੀ ਜਿਹੜੇ ਰਾਜਵਾਨਾ ਸਾਹਿਬ ਜਾਂ ਜਰਤਾਰ ਸਿੰਘ ਹਵਾਰਾ ਨੂੰ ਮਾਫੀ ਮੰਗਣ ਕਿਹੜੀ ਗੱਲ ਦੀ ਮਾਫੀ ਬਈ ਮਾਫੀ ਮੰਗਣ ਦੇ ਹੱਕਦਾਰ ਤਾਂ ਸੀ ਜੇ ਤੁਸੀਂ ਉਹਨਾਂ ਨੂੰ ਜਿਹੜੀ ਸਜ਼ਾ ਦਿੱਤੀ ਉਹ ਸਜ਼ਾ ਮਾਫ ਕਰਾਉਣੀ ਹੁੰਦੀ ਜਿੰਨੀ ਤੁਸੀਂ ਉਹਨਾਂ ਨੇ ਜਿੰਨੀ ਸਜ਼ਾ ਥੋੜੀ ਸੁਪਰੀਮ ਕੋਰਟ ਨੇ ਐਮੇਤਸ਼ਾ ਤੂੰ ਸੁਪਰੀਮ ਕੋਰਟ ਤੋਂ ਉੱਪਰ ਤਾਂ ਨਹੀਂ ਹੈ ਸੁਪਰੀਮ ਕੋਰਟ ਨੇ ਜਿੰਨੀ ਸਜ਼ਾ ਉਹਨਾਂ ਨੂੰ ਦਿੱਤੀ ਹੈ ਉਸ ਤੋਂ ਬਾਅਦ ਸਾਡੇ ਸਿੰਘਾਂ ਨੇ ਉਹ ਸਜ਼ਾ ਨੂੰ ਜਿਹੜੀ ਪੂਰੀ ਕਰ ਚੁੱਕੇ ਨੇ ਰਾਜੀਵ ਗਾਂਧੀ ਦੇ ਕਾਤਲਬਾਹ ਆ ਚੁੱਕੇ ਨੇ ਬੀਬੀ ਬਾਨੂ ਨੇ ਬਲਾਦਕਾਰੀ ਬਾਹਰ ਆ ਚੁੱਕੇ ਨੇ ਕੀ ਗੱਲ ਸਾਡੇ ਸਿੱਖਾਂ ਨੇ ਜਿਹੜੇ ਸਜ਼ਾ ਜਿਹੜੀ ਪੂਰੀ ਕਰਕੇ ਵੀ ਉਹ ਬਾਹਰ ਨਹੀਂ ਆ ਸਕਦੇ ਸੁਪਰੀਮ ਕੋਰਟ ਤੋਂ ਉੱਪਰੋਂ ਤੁਸੀਂ ਸੁਪਰੀਮ ਕੋਰਟ ਨੇ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਆ ਉਹਨਾਂ ਨੇ ਉਹ ਸਜ਼ਾ ਹੱਸ ਕੇ ਪੂਰੀ ਕੀਤੀ ਆ ਤੇ ਇਹ ਸਿੰਝ ਤੁਹਾਡੇ ਕਦੇ ਸਿਰ ਨਹੀਂ ਝੁਕਾਉਣਗੇ ਅੱਗੇ। ਦੂਸਰੀ ਗੱਲ ਮਾਫੀ ਮੰਗਣ ਦਾ ਹੱਕ ਤਾਂ ਸੀ ਜੇ ਤੁਸੀਂ ਉਹਨਾਂ ਦੀ ਸਜ਼ਾ ਮaaf ਕਰਨੀ ਹੁੰਦੀ। ਠੀਕ ਹੈ। ਰਵਨੀਤ ਬਿੱਟੂ ਨੂੰ ਵੀ ਮੈਂ ਇੱਕ ਗੱਲ ਕਹਿਣੀ ਚਾਹੁੰਦਾ। ਉਮੀ ਸਾਡਾ ਸਰਦਾਰ ਭਰਾ ਤੈਂਕ ਬਿਆਨ ਦਿੱਤਾ ਸੀ ਕਾਲੇ ਕਾਨੂੰਨਾਂ ਦੇ ਵੇਲੇ ਵੀ ਨਰਿੰਦਰ ਮੋਦੀ ਇਹ ਕਾਲੇ ਕਾਨੂੰਨ ਵਾਪਸ ਕਰ ਦੇਵੇ ਤੇ ਮੈਂ ਰਾਜਾ ਹਣਾ ਸਾਹ ਦਾ ਜਿਹੜਾ ਆਪ ਬਾਹਰ ਲੈ ਕੇ ਆਉਂਗਾ ਉਹਨਾਂ ਨੂੰ ਰਾਜਾ ਹਣਾ ਸਾਹ ਨੂੰ। ਰਵਨੀਤ ਬਿੱਟੂ ਜੀ ਮਰਦੋਂ ਹੁੰਦਾ ਜਿਹੜਾ ਜਵਾਨ ਕਰਕੇ ਮੁਕਰੇ ਨਾ ਤੇ ਤੁਸੀਂ ਨੇ ਇਹ ਜਵਾਨ ਕੀਤੀ ਸੀ ਵੀ ਜੇ ਕਾਲੇ ਕਾਨੂੰਨ ਨਰਿੰਦਰ ਮੋਦੀ ਵਾਪਸ ਕਰ ਲੈਂਦਾ ਤਾਂ ਮੈਂ ਆਪ ਜਾ ਕੇ ਰਾਜੋਆਣਾ ਸਾਹਿਬ ਨੂੰ ਬਾਹਰ ਲੈ ਕੇ ਆਉਂਗਾ ਹੁਣ ਖੜੋ ਆਪਣੀ ਜਵਾਨ ਤੇ ਨਾਲੇ ਬਾਈ ਮਾਫੀ ਕਿਸ ਗੱਲ ਦੀ ਜਦੋਂ ਸਜ਼ਾ ਹੀ ਪੂਰੀ ਕਰ ਚੁੱਕੇ ਆਂ ਸੀ ਤੁਹਾਡੇ ਅੱਗੇ ਝੁਕਣਾ ਕਿਉਂ ਆ ਫਿਰ ਇਹ ਜਿਹੜਾ ਧੱਕਾ ਤੁਸੀਂ ਨਜਾਇਜ਼ ਕਰਦੇ ਹੋ ਇਹ ਸਿੱਖਾਂ ਨਾਲ ਹੀ ਕਰਦੇ ਹੋ ਤੁੱਕ ਗੱਲ ਯਾਦ ਰੱਖਿਓ ਓਦਾਂ ਖਾਨਸਤਾਨ ਬਣੇ ਨਾ ਬਣੇ ਪਰ ਜੇ ਤੁਸੀਂ ਇਹ ਧੱਕਾ ਨਾ ਬੰਦ ਕੀਤਾ ਫਿਰ ਅਸਤਾਨ ਪੇਪਰ ਤੇ ਲਿਖ ਕੇ ਰੱਖੋ ਸਮਾਂ ਤਾਂ ਵੱਧ ਘੱਟ ਲੱਗ ਸਕਦਾ ਇੱਕ ਨਾ ਇੱਕ ਦਿਨ ਇਸ ਧਰਤੀ ਦੇ ਖਾਨਸਤਾਨ ਸਿੱਖਾਂ ਦਾ ਘਰ ਜ਼ਰੂਰ ਹੋਵੇਗਾ ਕਿਉਂਕਿ ਉਹ ਪੂਰਨ ਬ੍ਰਹਮ ਗਿਆਨੀ ਦੇ ਬਚਨ ਨੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਲਿਆਂ ਦੇ ਇਹ ਸੂਰਜ ਚੜਨਾ ਸਪਨਾ ਆਪਣੀ ਜਗ੍ਹਾ ਬਦਲ ਸਕਦਾ ਠੀਕ ਹੈ ਹਰ ਇੱਕ ਧਰਤੀ ਤੇ ਚੀਜ਼ ਬਦਲ ਸਕਦੀ ਹੈ ਪਰ ਪੂਰਨ ਮਹਾਪੁਰਸ਼ ਦੇ ਬਚਨ ਕਦੇ ਟਾਲੇ ਨਹੀਂ ਜਾਂਦੇ ਸਮਾਂ ਜ਼ਰੂਰ ਵੱਧ ਘਟ ਲੱਗੂਗਾ ਜੇ ਇਸੇ ਤਰ੍ਹਾਂ ਤੁਸੀਂ ਸਿੱਖਾਂ ਦੇ ਨਾਲ ਧੱਕਾ ਕਰਦੇ ਰਹੇ ਇੱਕ ਨਾ ਇੱਕ ਦਿਨ ਸੱਖਾਂ ਦਾ ਘਰ ਜ਼ਰੂਰ ਹੋਏਗਾ ਇਹ ਕੌਮ ਨੂੰ ਤੁਸੀਂ ਗੁਲਾਮ ਕਰਕੇ ਨਹੀਂ ਰੱਖ ਸਕਦੇ ਇਹ ਕੌਮ ਨੂੰ ਤੁਸੀਂ ਆਪਣੇ ਭਰਾ ਬਣਾ ਕੇ ਰੱਖ ਲਵੋ ਰੱਖ ਲਵੋ ਪਹਿਲੇ ਦਰਜੇ ਦੇ ਸ਼ਹਿਰੀ ਬਣਾ ਕੇ ਰੱਖ ਲਵੋ ਤਾਂ ਰੱਖ ਲਵੋ ਇਹਨਾਂ ਦੇ ਹੱਕ ਦੇ ਕੇ ਰੱਖ ਰਵੋ ਤਾਂ ਰੱਖ ਲਵੋ ਪਰ ਜੇ ਤੁਸੀਂ ਕਹੋ ਵੀ ਆਪਣੀ ਲੱਗ ਥੱਲੇ ਰੱਖੋਗੇ ਇਸ ਸਮਾਂ ਦਾ ਵੱਧ ਘੱਟ ਲੱਗੂਗਾ ਪਰ ਇਹਨਾਂ ਨੇ ਤੁਹਾਡੀ ਲੱਖ ਥੱਲੇ ਨਹੀਂ ਰਹਿਣਾ ਮੈਂ ਤਸ਼ਾਹ ਜੀ ਪਹਿਲਾਂ ਇਹ ਗੱਲ ਦੱਸੋ ਵੀ ਜੀਵ ਗਾਂਧੀ ਦੇ ਤਾਤਲ ਉਹਨਾਂ ਨੂੰ ਕਿਉਂ ਛੱਡਿਆ ਤੁਸੀਂ ਬੀਬੀ ਬਨੋ ਦੇ ਬਲਾਕਕਾਰ ਦੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਕਿਉਂ ਛੱਡਿਆ ਤੁਸੀਂ ਫੇਰ ਤੁਸੀਂ ਕਦੇ ਮਾਫੀ ਮੰਗੀ ਹੈ ਸਤਵੰਤ ਸਿੰਘ ਤੇ ਬਿਆਨਤ ਸਿੰਘ ਨੇ ਇੰਦਰਾ ਗਾਂਧੀ ਨੂੰ ਮਾਰਿਆ ਤੁਸੀਂ ਸਤਵੰਤ ਸਿੰਘ ਤੇ ਬਿਆਨਤ ਸਿੰਘ ਨੂੰ ਮਾਰ ਦਿੰਦੇ ਠੀਕ ਹੈ ਅਸੀਂ ਸਾਡੇ ਤਾਂ ਉਹ ਸ਼ਹੀਦ ਨੇ ਤੁਹਾਡੇ ਸਾਹਮਣੇ ਜੇ ਤੁਸੀਂ ਉਹਨਾਂ ਨੂੰ ਫਾਂਸੀ ਲਾਉਣੀ ਆ ਲਾ ਦਿੰਦੇ ਠੀਕ ਹੈ ਸੁੱਖੇ ਜਿੰਦੇ ਨੂੰ ਵੀ ਲਾਈ ਐ ਰਾਜਵਾਨਾ ਸਾਹਿਬ ਨੂੰ ਵੀ ਲਾ ਦੋ ਪਰ ਮਾਫੀ ਮੁਫੀ ਨਹੀਂ ਮੰਗਣੀ ਸਿੰਘਾਂ ਨੇ ਇਹ ਭੁੱਲ ਜੋ ਦੂਸਰੀ ਗੱਲ ਜਿਹੜੇ ਹਜ਼ਾਰਾਂ ਬੇਗੁਨਾ ਸਿੱਖ ਜਿਹੜੇ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ 15000 ਤੋਂ ਵੱਧ ਨੌਜਵਾਨ ਬਜ਼ੁਰਗ ਬੱਚੇ ਆਉਟਾਂ ਦੀ ਇੱਜ਼ਤ ਲੁੱਟੀ ਗਈ ਦਿੱਲੀ ਦੇ ਵਿੱਚ ਬੇਗੁਨਾ ਸਿੱਖ ਮਾਰੇ ਗਏ ਉਹਨਾਂ ਦਾ ਕੀ ਕਸੂਰ ਸੀ ਤੁਸੀਂ ਕਦੇ ਮਾਫੀ ਮੰਗੀ ਐ ਇਸ ਚੀਜ਼ ਤੇ ਇਸ ਕਰਕੇ ਮੈਂ ਤਸ਼ਾਹ ਜੀ ਆਪਣੇ ਬਿਆਨ ਤੇ ਗੌਰ ਕਰੋ ਤੁਹਾਡੀ ਇੰਡੀਅਨ ਸਟੇਟ ਨੇ ਸਾਡੇ 20 20 ਸਾਲ ਜੰਨਾ ਨਹੀਂ ਚੜਨ ਦਿੱਤੀਆਂ ਇੱਕ ਇੱਕ ਪਿੰਡ ਚੋਂ ਨੌਜਵਾਨ ਲੱਖਾਂ ਦੇ ਗਿਣਤੀ ਚ ਤੁਸੀਂ ਮਾਰ ਦਿੱਤੇ ਪੈਣਾ ਦੀ ਤੁਸੀਂ ਇੱਜ਼ਤ ਨੁੱਟੀ ਠੀਕ ਹੈ ਹਰਮੰਦਰ ਸਾਹਿਬ ਤੁਸੀਂ ਤਾਂ ਦਿੱਤਾ ਦਿੱਲੀ ਦੇ ਵਿੱਚ ਬੇਗੁਨਾ ਸਿੱਖ ਤੁਸੀਂ ਮਾਰ ਦਿੱਤੇ ਤੁਸੀਂ ਕਦੇ ਮਾਫੀ ਮੰਗੀ ਐ ਸਾਡੇ ਸਿੱਖਾਂ ਨੇ ਤਾਂ ਸਜ਼ਾ ਕੱਟੀ ਐ ਤੇ ਸਜ਼ਾ ਕੱਟ ਕੇ ਵੀ ਤੁਸੀਂ ਢਕਾਉਣਾ ਚਾਹੁੰਦੇ ਹੋ ਇਹ ਨਹੀਂ ਕਦੇ ਹੋਣਾ ਸੋ ਨੌਜਵਾਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਸੋ ਆਪਣੇ ਹੱਕਾਂ ਨੂੰ ਪਹਿਚਾਣੋ ਉਹ ਬੰਦੀ ਸਿੰਘ ਜਿਹੜੇ ਅੱਜ ਜੇਲਾਂ ਦੇ ਵਿੱਚ ਬੈਠੇ ਨੇ ਉਹਨਾਂ ਨੇ ਕਦੇ ਆਪਣੀ ਲੜਾਈ ਨਹੀਂ ਲੜੀ ਉਹਨਾਂ ਦਾ ਕਿਸੇ ਨਾਲ ਨਿੱਜੀ ਵੈਰ ਨਹੀਂ ਸੀ ਉਹਨਾਂ ਨੇ ਸਿੱਖ ਕੌਮ ਦੀ ਡਿੱਗਦੀ ਹੋਈ ਪੱਗ ਨੂੰ ਸਿਰ ਤੇ ਰੱਖਿਆ ਜੇ ਅੱਜ ਇੰਡੀਅਨ ਸਟੇਟ ਸਿੱਖਾਂ ਤੋਂ ਡਰਦੀ ਹੈ ਉਸ ਦੇ ਡਰਨ ਦਾ ਇੱਕੋ ਹੀ ਕਾਰਨ ਹੈ ਕਿ ਇਹ ਸਮਝਦੇ ਸੀ ਵੀ ਉਹ ਸਿੱਖ ਜਿਹੜੇ ਚੜ੍ਹਦੀ ਕਲਾ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਹੋਇਆ ਬਾਬਾ ਬੰਦਾ ਸਿੰਘ ਬਹਾਦਰ ਹੀ ਹੋਇਆ ਉਹਨਾਂ ਤੋਂ ਬਾਅਦ ਕਿਤੇ ਸਿੱਖ ਮਾਮਾ ਨੇ ਇੰਦਾਂ ਦੇ ਪੁੱਤ ਜਿਹੜੇ ਜੰਮਣੇ ਬੰਦ ਕਰ ਦਿੱਤੇ ਸੋ ਇਸ ਕਰਕੇ ਇਹ ਅੱਜ ਇੰਡੀਆ ਸਟੇਟ ਨੂੰ ਜੇ ਘਬਰਾਹਟ ਹੈ ਜੇ ਡਰਦੇ ਨੇ ਤਾਂ ਉਹ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਲਾ ਦੀ ਕੁਰਬਾਨੀ ਤੋਂ ਜਾਂ ਉਹਨਾਂ ਦੇ ਨਾਲ ਉਹ ਸਿੰਘ ਸੂਰਮਿਆਂ ਤੋਂ ਡਰਦੇ ਨੇ ਜਿਨ੍ਹਾਂ ਨੇ ਸਾਰੇ ਤਾਂ ਜਾ ਕੇ ਤੀਸੇ ਵਾਲੇ ਬੇਰ ਥੱਲੇ ਲਾਹੇ ਇੰਦਰਾ ਗਾਂਧੀ ਨੂੰ ਮਾਰਿਆ ਸੀ ਕਦੇ ਨਾਜਾਇਜ਼ ਸਿੱਖਾਂ ਨੇ ਚਾਹੁੰਦੇ ਤਾਂ ਤੁਹਾਡੇ ਉਹ ਜਦੋਂ ਆਰਮੀ 'ਚ ਬਗਾਵਤ ਹੋਈ ਆ ਨਾ ਜਦੋਂ ਸਿੰਘ ਉੱਥੋਂ ਆਰਮੀ ਨੂੰ ਛੱਡ ਕੇ ਮੈਂ ਉਹਨਾਂ ਦੀ ਇੰਟਰਵਿਊ ਸੁਣੀ ਉਹ ਪੂਨੇ ਦੇ ਵਿੱਚ ਆਏ ਉਹਨਾਂ ਕੋਲੇ ਐਨਾ ਅਸਲਾ ਸੀ ਐਨੇ ਉਹਨਾਂ ਕੋਲੇ ਗਰਨੇਡ ਸੀ ਜੇ ਚਾਹੁੰਦੇ ਤਾਂ ਸਾਰਾ ਪੂਨਾ ਸ਼ਹਿਰ ੜਾ ਦਿੰਦੇ ਠੀਕ ਹੈ ਇਸ ਕਰਕੇ ਸਿੰਘਾਂ ਨੇ ਕਦੇ ਵੀ ਕਿਸੇ ਬੇਗਨਾ ਨੂੰ ਨਹੀਂ ਮਾਰਿਆ ਤੁਸੀਂ ਇਹਨਾਂ ਦਾ ਹਜ਼ਾਰਾਂ ਦੀ ਗਿਣਤੀ 'ਚ ਦਿੱਲੀ 'ਚ ਸਿੱਖ ਘਰਾਂ 'ਚੋਂ ਕੱਢ-ਕੱਢ ਕੇ ਮਾਰ ਦਿੱਤੇ ਕਦੇ ਤੁਹਾਡੀ ਇੰਡੀਅਨ ਸਟੇਟ ਨੇ ਇਸ ਚੀਜ਼ ਦੀ ਮਾਫੀ ਮੰਗੀ ਹੈ ਤੇ ਮੈਂ ਭਗਵਾਨ ਤੁਮਾਰ ਨੂੰ ਵੀ ਬੇਨਤੀ ਕਰਦਾ ਕਿ ਇੱਕ ਮੈਂ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਦਾ ਸਿੱਖਾਂ ਨੂੰ ਬੇਨਤੀ ਹੈ ਭਾਈ ਹਰਦੇਵ ਸਿੰਘ ਕੌਂਕੇ ਜਿਹੜੇ ਸਾਡੇ ਕੌਮ ਦੇ ਜਥੇਦਾਰ ਸੀ ਕਾਲ ਤੱਕ ਦੇ ਉਹਨਾਂ ਨੂੰ ਸ਼ਹੀਦ ਜਿਹੜਾ ਕੀਤਾ ਸਾਨ ਸਿੰਘ ਘੋਟਣੇ ਨੇ ਉਹਦੇ ਕੇਸ ਦੀ ਫਾਈਲ ਜਿਹੜੀ ਇਹ ਸਰਕਾਰ ਨੇ ਖੋਲੀ ਹੈ ਤੇ ਦੇਖੋ ਇਹਨਾਂ ਦਾ ਦੋਗਲਾ ਚਿਹਰਾ ਦੇਖੋ ਆਮ ਆਦਮੀ ਪਾਰਟੀ ਸਰਕਾਰ ਦਾ ਇਹ ਭਾਈ ਗੁਰਦੇਵ ਸਿੰਘ ਕੌਂਕੇ ਦੀ ਫੈਲਦਾ ਖੋਲ ਰਹੀ ਆ ਤੇ ਨਾਲ ਦੀ ਨਾਲ ਆ ਪਿਛਲੇ ਸਾਲ ਭਾਈ ਅਮਰਿਤਪਾਲ ਸਿੰਘ ਜਿਹਨੇ ਕਿਸੇ ਦਾ ਕਤਲ ਨਹੀਂ ਕੀਤਾ ਕਿਸੇ ਤੇ ਗੋਲੀ ਨਹੀਂ ਚਲਾਈ ਜਿਹਨੇ ਕਿਸੇ ਵੀ ਬੇਗੁਨਾ ਨੂੰ ਮਾਰਿਆ ਨਹੀਂ ਕਿਸੇ ਧੀ ਭੈਣ ਦੀ ਇੱਜ਼ਤ ਨਹੀਂ ਲੁੱਟੀ ਉਹਨੂੰ ਬਿਨਾਂ ਗੱਲ ਤੋਂ ਝੂਠੀ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਰਹੀ ਆ ਤੇ ਭਾਈ ਅਮਰਤਪਾਲ ਸਿੰਘ ਤੇ ਦੇ ਨਾਲ ਦੇ ਸਿੰਘਾਂ ਤੇ ਤਸ਼ੱਦਦ ਵੀ ਇੰਨਾ ਕੀਤਾ ਗਿਆ ਤੇ ਗੱਲਾਂ ਹੀ ਛੱਡ ਦਿਓ ਤੇ ਹੁਣ ਇਹ ਉਧਰ ਭਾਈ ਗੁਰਦੇਵ ਸਿੰਘ ਕਮਕੇ ਦੀ ਫਾਈਲ ਖੋਲ ਕੇ ਇਹ ਆਪਣੇ ਆਪ ਨੂੰ ਬਹੁਤ ਵੱਡਾ ਬਣਨ ਦੀ ਕੋਸ਼ਿਸ਼ ਕਰਦੇ ਨੇ ਤੇ ਤੁਸੀਂ ਆਪ ਦਾ ਖੁੱਦ ਤੁਹਾਡੇ ਹੱਥ ਜਿਹੜੇ ਬੇਗੁਨਾ ਸਿੱਖਾਂ ਦੇ ਨਾਲ ਰੰਗੇ ਹੋਏ ਨੇ ਭਾਈ ਅਮਰਤਪਾਲ ਸਿੰਘ ਤਾਂ ਕੋਈ ਜ਼ਿਆਦਾ ਪਹਿਲਾਂ ਨਹੀਂ ਹੋਇਆ 30 ਸਾਲ ਤੁਹਾਡੀ ਸਰਕਾਰ ਤਾਂ ਜਿੰਨਾ ਜ਼ੁਲਮ ਕਰ ਰਹੀ ਆ ਇੰਨਾ ਤਾਂ ਕਿਸੇ ਨੇ ਕੀਤਾ ਨਹੀਂ ਜਿੰਨਾ ਜੋ ਮੀਡੀਆ ਦੇ ਦੌਰ ਦੇ ਵਿੱਚ ਬੰਦਾ ਕਰ ਸਕਦਾ ਤੁਸੀਂ ਉਸ ਤੋਂ ਵੱਧ ਜ਼ੁਲਮ ਜਿਹੜੇ ਕਰ ਰਹੇ ਹੋ ਤੇ ਇੱਕ ਮੇਰੀ ਗੱਲ ਹੋਰ ਇਹ ਆਮ ਆਦਮੀ ਪਾਰਟੀ ਸਰਕਾਰ ਸੁਣ ਲਵੇ ਇਹ ਸਮਾ ਸਮਾ ਸਮਰੱਥ ਉਹੀ ਅਰਜਣ ਦੇ ਬਾਣ ਤੇ ਉਹੀ ਅਰਜਣ ਦੇ ਹੱਥ ਅੱਜ ਤੁਸੀਂ ਪਾਵਰ ਦੇ ਵਿੱਚ ਅੰਨੇ ਹੋਏ ਹੋਏ ਹੋ ਇੱਕ ਸਮਾਂ ਆਊਗਾ ਤੁਹਾਡੀ ਵੀ ਸੰਗ ਨਾਨੀ ਚੇਤੇ ਕਰਾਉਣਗੇ ਯਾਦ ਰੱਖਿਓ ਠੀਕ ਹੈ ਇਹ ਤਾਂ ਦੀਪ ਸਿੱਧੂ ਤੁਹਾਨੂੰ ਪਹਿਲਾਂ ਕਹਿੰਦਾ ਸੀ ਵੀ ਇਹ ਤੁਹਾਡੇ ਛੇਤਰ ਵੀ ਮਾਰਿਆ ਕਰਨਗੇ ਤੁਹਾਡੇ ਹੱਥਾਂ 'ਚ ਝਾੜੂ ਵੀ ਫੜਾ ਦੇਣਗੇ ਤੇ ਇਹੀ ਇੰਡੀਅਨ ਸਟੇਟ ਆ ਇਹਨਾਂ ਤੋਂ ਹੀ ਤੁਹਾਡੇ ਤੇ ਜ਼ੁਲਮ ਕਰਾਊਗੀ ਤੇ ਉਹ ਸਾਰਾ ਕੁਝ ਤੁਹਾਡੇ ਸਾਹਮਣੇ ਹੋ ਰਿਹਾ ਠੀਕ ਹੈ ਇਸ ਕਰਕੇ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਆਪਣੇ ਜਿੰਨੇ ਵੀ ਸ਼ਹਾਦਤ ਅੱਜ ਤੋਂ ਗੁਰੂ ਗੋਬਿੰਦ ਸਿੰਘ ਦੇ ਵੇਲੇ ਤੋਂ ਲੈ ਕੇ ਅੱਜ ਤੱਕ ਜਿੰਨੇ ਵੀ ਸੰਗ ਸ਼ਹੀਦ ਹੋਏ ਨੇ ਸਭ ਨੇ ਆਪਣੇ ਹੱਕਾਂ ਖਾਤਰ ਸ਼ਹਾਦਤ ਪਾਈ ਆ ਜੇ ਆਪਾਂ ਆਪਣੇ ਹੱਕਾਂ ਲਈ ਜਿਆਦਾ ਕੁਝ ਨਹੀਂ ਕਰ ਸਕਦੇ ਤਾਂ ਬੰਦੀ ਸਿੰਘਾਂ ਦੇ ਹੱਕ 'ਚ ਇੱਕ ਹਾਂ ਦਾ ਨਾਰਾ ਜ਼ਰੂਰ ਮਾਰ ਦਿਓ ਕੱਲ ਨੂੰ ਤੁਹਾਡੇ ਪੁੱਤ-ਪੋਤਰੇ ਤੁਹਾਡੇ ਤੇ ਲਾਣਤ ਪਾਉਣਗੇ ਵੀ ਸਾਡੇ ਖਾਨਦਾਨ 'ਚ ਇੱਕ ਵੀ ਮਾਂ ਨੇ ਇਦਾਂ ਦਾ ਪੁੱਤ ਨਹੀਂ ਸੀ ਜੰਮਿਆ ਜਿਹੜਾ ਸਿੱਖ ਕੌਮ ਦੇ ਹੱਕ ਦੇ ਵਿੱਚ ਇੱਕ ਵੀ ਹਾਂ ਦਾ ਨਾਰਾ ਮਾਰ ਗਿਆ ਤੇ ਇਸ ਕਰਕੇ ਬੰਦੀ ਸਿੰਘਾਂ ਦੀ ਸਜ਼ਾ ਮਾਫ਼ ਹੋਣ ਦਾ ਉਹਨਾਂ ਦਾ ਹੱਕ ਹੈ ਇਸ ਕਰਕੇ ਮਾਫੀ-ਮੁਫੀ ਤਾਂ ਬਣਦੀ ਸੀ ਜੇ ਸਜ਼ਾ ਮਾਫ਼ ਕਰਾਉਣੀ ਹੁੰਦੀ ਠੀਕ ਹੈ ਜੀ ਜਦੋਂ ਸਜਾਈ ਉਹਨਾਂ ਨੇ ਡਬਲ ਘੁੱਤ ਲਈ ਤੋਂ ਫਿਰ ਅੰਮ੍ਰਿਤ ਸਾਹਿਬ ਜੀ ਮਾਫੀ ਕਾਦੀ ਨਾਲੇ ਜੇ ਤੂੰ ਫਾਂਸੀ ਲਾਉਣੀ ਆ ਸਾਨੂੰ ਕੋਈ ਅਫਸੋਸ ਨਹੀਂ ਲਾਦੇ ਪਰ ਇੱਕ ਗੱਲ ਹੈ ਇੰਦਰਾ ਗਾਂਧੀ ਨੂੰ ਵੀ ਯਾਦ ਕਰ ਲਈ ਤੇ ਤੇਰੇ ਬੈਦਿਆਂ ਨੂੰ ਵੀ ਯਾਦ ਕਰ ਲਈ ਇਹ ਜਦੋਂ ਬੰਦਾ ਪਾਵਰ 'ਚ ਹੁੰਦਾ ਨਾ ਉਦੋਂ ਅੰਨਾ ਹੋ ਜਾਂਦਾ ਪਰ ਸਮਾਂ ਬਾਅਦ 'ਚ ਬਦਲੂਗਾ ਇਸ ਕੌਮ ਨੂੰ ਤੁਸੀਂ ੱੱਕੇ ਦੇ ਨਾਲ ਗੁਲਾਮ ਨਹੀਂ ਰੱਖ ਸਕਦੇ ਇਸ ਕੌਮ ਨੂੰ ਤੁਸੀਂ ਕੁੱਟ ਕੇ ਨਾਲ ਨਹੀਂ ਰੱਖ ਸਕਦੇ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਲੱਡ ਲਾਈਨ ਹੈ ਇਹ ਤੁਹਾਨੂੰ ਸਮਾਂ ਆਉਣ ਤੇ ਦੱਸੇਗੀ ਸੋ ਠੀਕ ਹੈ ਸੋ ਇੰਨੇ ਇੱਕ ਮੇਰੇ ਜਿਹੜੇ ਬੇਨਤੀਆਂ ਕਬੂਲ ਕਰਿਓ ਸਿੰਘਾਂ ਨੂੰ ਬੇਨਤੀ ਆ ਭਾਈ ਬੰਦੀ ਸਿੰਘਾਂ ਦੇ ਮੋਰਚੇ 'ਚ ਵੀ ਪਹੁੰਚੋ ਤੇ ਬੰਦੀ ਸਿੰਘਾਂ ਦੇ ਹੱਕ 'ਚ ਵੀ ਨਾ ਨਾਰਾ ਮਾਰੋ ਸੋ ਇਹ ਮੌਕੇ ਦੀਆਂ ਸਰਕਾਰਾਂ ਜ਼ੁਲਮੀ ਕਰ ਰਹੀਆਂ ਨੇ ਤੇ ਇਹਨਾਂ ਨੂੰ ਆਪਣੇ ਹੱਕ ਨੇ ਜਿਹੜੇ ਤੁਹਾਡੇ ਤੋਂ ਆਪਣੇ ਹੱਕ ਖੋਏ ਜਾ ਰਹੇ ਨੇ ਆ ਸਤਲੋਜ ਦਰਿਆ ਦੇ ਵਿੱਚ ਫੇਰ ਪੰਜਾਬ ਦੇ ਸਤਲੁਜ ਦਰਿਆ ਵਗਦਾ ਉਹਦੇ ਵਿੱਚ ਇੱਕ ਪਦਾਰਥ ਮਿਲਿਆ ਜਿਹਦੀ ਕੀਮਤ ਹਜ਼ਾਰਾਂ ਕਰੋੜ ਨਹੀਂ ਲੱਖਾਂ ਕਰੋੜ ਨਹੀਂ ਅਰਬਾਂ ਕਰੋੜ ਰੁਪਇਆ ਉਹ ਸਾਰਾ ਜਿਹੜਾ ਪਦਾਰਥ ਉਹਦੇ ਤੋਂ ਜਿੰਨਾ ਪੈਸਾ ਬਣੂਗਾ ਉਹ ਸਾਰਾ ਪੰਜਾਬ ਦੇ ਵਿੱਚੋਂ ਨਿਕਲਣਾ ਤੇ ਮੋਦੀ ਉਸ ਸਾਰੇ ਪਦਾਰਥ ਨੂੰ ਲੈ ਕੇ ਸਾਰਾ ਪੈਸਾ ਮੋਦੀ ਨੇ ਲੈ ਜਾਣਾ ਪਰ ਠੀਕ ਹੈ ਨਰਿੰਦਰ ਮੋਦੀ ਜੇ ਉਹ ਪੈਸੇ ਨੂੰ ਲਗਾਣਾ ਚਾਹੁੰਦਾ ਤਾਂ ਉਹ ਜਦੋਂ ਪਾਣੀ ਪੰਜਾਬ ਦੇ ਨੇ ਦਰਿਆ ਪੰਜਾਬ ਦੇ ਨੇ ਤਾਂ ਉਹ ਪੈਸਾ ਪੰਜਾਬ ਤੇ ਲੱਗਣਾ ਚਾਹੀਦਾ ਕਦੇ ਵੀ ਨਰਿੰਦਰ ਮੋਦੀ ਇਹ ਮੌਕੇ ਦੀ ਇੰਡੀਅਨ ਸਟੇਟ ਨੇ ਕਦੇ ਵੀ ਸਿੱਖਾਂ ਦੇ ਲਈ ਹਮੇਸ਼ਾ ਸਿੱਖਾਂ ਦੇ ਨਾਲ ਇਹਨਾਂ ਨੇ ਵਿਤਕਰਾਂ ਕੀਤਾ